ਤਦ ਅਸੀਂ ਅਚਾਨਕ ਸਾਰੇ ਆਫੀਸਰ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਏ ਆ ਸਿਉਰਟੀ ਦੀ ਦੇਖੀ ਜਾਵੇ ਔਰ ਸਰਪ੍ਰਾਈਜ਼ ਐਲੀਮੈਂਟ ਨਾਲ ਇਕਦਮ ਚੈਕਿੰਗ ਕੀਤੀ ਜਾਵੇ ਜੇ ਕੋਈ ਸ਼ੱਕੀ ਬੰਦੇ ਟ੍ਰੇਨ ਚੋਂ ਹੁੰਦੇ ਆ ਜਾਂ ਪਲੇਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਸਾਡਾ ਪਾਰਕਿੰਗ ਲੋਟ ਹੈ ਉਹਦੇ ਵਿੱਚ ਕੋਈ ਅਨਕਲੇਮਡ ਵਹੀਕਲ ਮਿਲਦਾ ਸੋ ਅਸੀਂ ਉੱਤੇ ਕਾਰਵਾਈ ਕਰ ਸਕੀਏ ਇਹ ਗ੍ਰੇਟਨ ਪਰਸਨ ਦੀ ਔਰ ਵਰਨੇਬਲ ਜਗਾਹ ਦੀ ਗੌਰਮੈਂਟ ਬਿਲਡਿੰਗ ਦੀ ਉਹ ਵੀ ਨਾਲ ਨਾਲ ਅਸੀਂ ਜਿਹੜੀ ਐ ਸਟੋਰ ਕਰ ਰਹੇ ਆ ਸਾਡੇ ਆਪਰੇਸ਼ਨ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ ਇਸ ਤੋਂ ਇਲਾਵਾ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਤੁਹਾਨੂੰ ਪਤਾ ਹੀ ਆ ਆਪਣਾ ਸ਼ਰੀਅਤ ਹੈ ਔਰ ਇਨਸ਼ੋਰ ਕਰਦੇ ਆ ਤੁਸੀਂ ਦੇਖਿਆ ਕਿ ਕਿੰਨੀ ਵਿਜ਼ਿਬਿਲਟੀ ਨਾਈਟ ਡੋਮਿਨੇਸ਼ਨ ਦੇ ਵਿੱਚ ਸਾਰੇ ਆਫੀਸਰ ਬਾਹਰ ਰਹਿੰਦੇ ਆ ਇਨਕਲੂਡਡ ਮੈਂ ਵੀ ਕਾਫੀ ਅਸੀਂ ਆਪ ਰਾਤ ਨੂੰ ਬਾਹਰ ਰਹਿੰਦਾ ਉਹਦਾ ਮਕਸਦ ਇਹੀ ਹੈ ਕਿ ਓਵਰ ਆਲ ਜਿਹੜੀ ਸਾਡੀ ਵਿਜ਼ਿਬਿਲਟੀ ਤੇ ਸਿਕਿਉਰਟੀ ਆ ਵੜੀ ਜਾਵੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਉਮੇਸ਼ਾ ਰਹਿੰਦਾ ਕਿ ਪੁਲਿਸ ਸਟੇਡੀਆ ਵਿਜੀਬਲ ਤੇ ਅਲਰਟ ਉਹਨੇ ਡੈਕਸ਼ਨ ਦਿੰਦੀ ਹੈ ਉਹਦੇ ਤਹਿਤ ਅਸੀਂ ਅਚਾਨਕ ਸਾਰੇ ਆਫੀਸਰਸ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਏ ਆ ਸੋ ਥੈਟ ਓਵਰ ਆਲ ਸਕਿਉਰਟੀ ਦੀ ਦੇਖੀ ਜਾਵੇ ਔਰ ਸਰਪ੍ਰਾਈਜ਼ 엘ਿਮੈਂਟ ਨਾਲ ਇੱਕਦਮ ਚੈਕਿੰਗ ਕੀਤੀ ਜਾਵੇ ਜੇ ਕੋਈ ਸ਼ੱਕੀ ਬੰਦੇ ਟ੍ਰੇਨ ਚੋਂ ਹੁੰਦੇ ਆ ਜਾਂ ਪਲਾਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਸਾਡਾ ਪਾਰਕਿੰਗ ਲੋਟ ਹੈ ਉਹਦੇ ਵਿੱਚ ਕੋਈ ਅਨਕਲੇਮਡ ਵਹੀਕਲ ਮਿਲਦਾ ਸੋ ਅਸੀਂ ਉੱਤੇ ਕਾਰਵਾਈ ਕਰ ਸਕੀਏ ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਕਹਿਣਾ ਕਿ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਰੇ ਆਫਸਰ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਕਿ ਜਿਹੜੇ ਸਾਡੇ ਸ਼ਹਿਰ ਦੀ ਤੇ ਸਾਡੇ ਵਾਸੀਆਂ ਦੀ ਸਿਕਿਉਰਿਟੀ ਇਨਸ਼ੋਰ ਕਰੀ ਜਾਵੇ ਕੋਈ ਕਿਸੀ ਸਾਰੇ ਇਹਨੇ ਨੈਕਸਟ ਇਸ ਤੋਂ ਇਲਾਵਾ ਜਿਹੜੇ ਸਿਕਿਉਰਿਟੀ ਐ ਥ੍ਰੈਟਨ ਪਰਸਨ ਦੀ ਔਰ ਵਰਨੇਬਲ ਜਗਾ ਦੀ ਗੌਰਮੈਂਟ ਬਿਲਡਿੰਗ ਵੀ ਉਹ ਵੀ ਨਾਲ ਨਾਲ ਅਸੀਂ ਜਿਹੜੀ ਐ ਸਟੋਰ ਕਰ ਰਹੇ ਆ ਔਰ ਇਹ ਸਾਡੇ ਆਪਰੇਸ਼ਨ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ ਇਸ ਤੋਂ ਇਲਾਵਾ ਆਰਗੇਨਾਈਜ਼ਡ ਕਰਾਈਮ ਤੇ ਡਰੱਗਸ ਦੇ ਖਿਲਾਫ ਤੁਹਾਨੂੰ ਪਤਾ ਹੀ ਆ ਮੈਂ ਛੇੜੀ ਹੋਈ ਹੈ ਕੁਝ ਬੜੀ ਵੱਡੀਆਂ ਕਾਮਯਾਬੀਆਂ ਆਪਾਂ ਮਿਲਿਆ ਹੁਣ ਵੀ ਜਿਹੜੀ ਐ ਇਹਦੇ ਵਿੱਚ ਜਿਹੜਾ ਕਾਫੀ ਆਪਰੇਸ਼ਨ ਚੱਲ ਰਹੇ ਨੇ ਔਰ ਡਰਾਈਵ ਉਹ ਚੱਲ ਰਹੀ ਹੈ ਯੁੱਧ ਮਿਸ਼ਨ ਉਹਦੇ ਚ ਪੈਡਲਰ ਤੇ ਜਿਹੜੇ ਸਾਡੇ ਸਪਲਾਇਰਸ ਨੇ ਉਹਨਾਂ ਨੂੰ ਵੀ ਅਸੀਂ ਪਿਛਲੇ ਦਿਨਾਂ 'ਚ ਫੰਡ 'ਚ ਕਾਫੀ ਕਾਮਯਾਬ ਹੋਏ ਆਂ ਔਰ ਵਟਿਆਰ ਕਪੜੀਆਂ ਹੋਈਆਂ ਜਿਵੇਂ ਤੁਹਾਨੂੰ ਪਤਾ ਹੀ ਹੈ। ਸੋ ਇਸ ਤਰ੍ਹਾਂ ਅਸੀਂ ਆਰਗੇਨਾਈਜ਼ਡ ਕ੍ਰਾਈਮ ਤੇ ਓਵਰਆਲ ਸਿਕਿਉਰਿਟੀ ਨੂੰ ਵੀ ਆਪਣੀ ਪ੍ਰਾਇਓਰਿਟੀ ਬਣਾਇਆ। ਉਸ ਤੇ ਵੀ ਹੁਣ ਕੰਮ ਕੀਤਾ ਜਾ ਰਿਹਾ। ਦੇਖੋ ਸਾਰੇ ਤਿਉਹਾਰ ਬੜੇ ਇੰਪੋਰਟੈਂਟ ਹੁੰਦੇ ਆਂ ਜਿਵੇਂ ਪਿਛੇ ਰਾਮ ਨੌਮੀ ਤੇ ਵੀ ਪੂਰਾ ਅਲਰਟ ਰਿਹਾ ਤੁਹਾਨੂੰ ਪਤਾ ਹੀ ਹੈ। ਨਰਾਤਿਆਂ ਦੇ ਵਿੱਚ ਵੀ ਸਾਰੇ ਮੰਦਰਾਂ ਦੇ ਵਿੱਚ ਹੋਰ ਸਾਰੇ ਪਾਸੇ ਔਰ ਇਹ ਜਿਹੜੀ ਓਵਰਆਲ ਅਲਰਟ ਹੈ ਸਾਡਾ ਇਹ ਜਾਰੀ ਰਹੇਗਾ ਤੇ ਤੁਸੀਂ ਦੇਖਿਆ ਹੈ ਕਿ ਗਵਰਨਰ ਸਾਹਿਬ ਦੀ ਜਿਹੜੀ ਪੱ旅ਾਤਰਾ ਹੈ ਉਹ ਵੀ ਬੜੀ ਪੀਸਫੁਲੀ ਸਾਰਾ ਉਹ ਕੰਕਲੂਡ ਹੋਈ ਹੈ ਔਰ ਬੜਾ ਫੁੱਲਫਰੀ ਫਲੋ ਦੇ ਵਿੱਚ ਸਾਰਾ ਕੰਮ ਹੋਇਆ ਹਾਲਾਂਕਿ ਬੜਾ ਕਾਫੀ ਚੈਲੰਜ ਹੁੰਦਾ ਕਿਉਂਕਿ ਭੀੜ ਭੜਕੇ ਵਾਲੇ ਏਰੀਆ ਦੇ ਵਿੱਚ ਇੰਨੇ ਲੋਕਾਂ ਦਾ ਜਾਣਾ ਔਰ ਇੰਨੇ ਪ੍ਰੋਟੈਕਟਨ ਵੀਆਈਪੀ ਦਾ ਪਰ ਕਾਫੀ ਫੋਰਸ ਨੇ ਵਧੀਆ ਕੰਮ ਕੀਤਾ ਔਰ ਅਗੇ ਇਸ ਤਰ੍ਹਾਂ ਹੀ ਆਪਣੇ ਜਿਹੜੇ ਸਾਡੇ ਡਿਊਟੀਆਂ ਨੇ ਉਹਨਾਂ ਤੇ ਇਦਾਂ ਹੀ ਪੈਰਾ ਦਿੱਤਾ ਜਾਏ। ਸਰ ਸਟੋਰੀ ਨੂੰ ਲਾ ਕੇ ਜਿਹੜਾ ਆਪਾਂ ਬੈਲਟ ਲੱਗੀ ਜਾਂਦੀ ਹੈ ਇਹ ਕਦੀ ਜਲਦੀ ਨਹੀਂ ਵੇਖੀ ਬਹੁਤ ਘਾਟੇ ਜਲਦੀ ਆ ਚੱਕੀ ਹੁੰਦੀ ਨਹੀਂ। ਉਹ ਬਲਾਹ ਜੀ ਉਹਨ ਇਸੇ ਕਰਕੇ ਆਪ ਆਏ ਆ। ਆਰਪੀਐਫ ਵਾਲਿਆਂ ਨੂੰ ਬੁਲਾਉਣ ਲੱਗੇ ਆ ਜੀ ਤੇ ਨਾਲ ਜੀਓ ਜੀਆਰਪੀ ਦਾ ਐਸਐਚਓ ਹੈ। ਉਹਨਾਂ ਦੋਨਾਂ ਨਾਲ ਨਾਲੇ ਮੈਂ ਮੀਟਿੰਗ ਕਰੂੰਗਾ ਇਸੇ ਕਰਕੇ ਖੁਦ ਆਇਆ। ਅੱਛਾ ਸਰ ਅੱਜ ਤੁਹਾਡੇ ਕੋਲ ਇਨਪੁੱਟ ਹੈ ਤੁਹਾਨੂੰ ਇਸ ਤਰ੍ਹਾਂ ਦਾ ਜਿਹੜੀ ਨਹੀਂ ਨਹੀਂ ਮੈਂ ਗਵਰਨਰ ਸਾਹਿਬ ਦੀ ਕੂਟੀ ਤੋਂ ਬਾਅਦ ਵਾਪਸੀ ਤੇ ਮੈਂ ਸੋਚਿਆ ਕਿ ਇਹਨੂੰ ਇਮੀਡੀਏਟ ਸਰਪ੍ਰਾਈਜ਼ ਚੈੱਕ ਕਰਨ ਲਈ ਇਥੋਂ ਨਾ ਉਸ ਸੈਂਟਰ ਵਿੱਚ ਅਸੀਂ ਆਏ ਹੁਣ ਅੱਜ ਸਵੇਰ GRP ਤੇ RPF ਨਾਲ ਮੀਟਿੰਗ ਕਰਾਂਗੇ ਉਹ ਸੈਂਸਟਾਈਜ਼ ਵੀ ਹੋ ਜਾਣਗੇ ਤੇ ਏਰੀਆ ਦੀ ਸਕਿਉਰਿਟੀ ਤੇ ਓਵਰਲ ਪਾਰਕਿੰਗ ਦੀ ਸਕਿਉਰਿਟੀ ਵੀ ਅਸੀਂ ਚੈੱਕ ਕਰਾਂਗੇ ਥੈਂਕ ਯੂ ਜੀਰਾ ਦਲਿੰਦਰ ਬਾਸ ਹੋਇਆ ਉਹ ਤਾਂ ਬਾਤ ਕੋਈ ਹੈ ਉਹਦੀ ਕੋਈ ਫੱਕਾ ਵਾਲੀ ਹਾਂ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਉਸੇ ਆਲਰੇਡੀ ਮੈਂ ਪਹਿਲਾਂ ਦੱਸ ਚੁੱਕਿਆ ਸੀ ਪੂਰੇ ਅਲਰਟ ਆ ਔਰ ਇਨਸ਼ੋਰ ਕਰਦੇ ਹਾਂ ਤੁਸੀਂ ਦੇਖਿਆ ਜੀ ਕਿ ਕਿੰਨੀ ਵਿਜ਼ਿਬਿਲਟੀ ਨਾਈਟ ਡੋਮਿਨੇਸ਼ਨ ਦੇ ਵਿੱਚ ਵੀ ਸਾਰੇ ਆਫੀਸਰ ਬਾਹਰ ਰਹਿੰਦੇ ਆ ਇੰਪੋਰਟੇ ਮੈਂ ਵੀ ਕਾਫੀ ਅਸੀਂ ਆਪ ਰਾਤ ਨੂੰ ਬਾਹਰ ਰਹਿੰਦਾ ਹੈ ਉਹਦਾ ਮਕਸਦ ਇਹੀ ਹੈ ਕਿ ਓਵਰ ਆਲ ਜਿਹੜੀ ਸਾਡੀ ਵਿਜ਼ਿਬਿਲਟੀ ਤੇ ਸਿਕਿਉਰਟੀ ਆ ਵਧੇ ਜਾਵੇ ਔਰ ਲੋਕਾਂ ਨੂੰ ਸੁਰੱਖਿਅਤ ਫੀਲਿੰਗ ਅਸੀਂ ਮਹਿਸੂਸ ਕਰਾ ਸਕੀਏ ਹੋਰ ਸੁਰੱਖਿਆ ਦੇ ਕੰਮਾਂ ਤੇ ਤਾਂ ਕਿ ਇਹ ਸਿਆ ਕਿ ਹੋਰ ਤੁਹਾਡੇ ਕਿੱਥਾ ਜਾਵੇ ਕਿਉਂਕਿ ਬਹੁਤ ਇੰਪੋਰਟੈਂਟ ਸਟੇਸ਼ਨ ਆ ਬਾਰਡਰ ਬੈਲਟ ਆ ਸੋ ਸਾਰੇ ਆਪਾਂ ਆਲਰੇਡੀ ਅਸੀਂ ਰਾਤ ਨੂੰ ਆਪਣੇ ਟਰੈਪ ਲਾਏ ਹੁੰਦੇ ਆ ਵਿਜ਼ਿਬਲ ਵਰਦੀ ਚ ਜਿਹੜੇ ਸਪੈਸ਼ਲੀ ਮੋਟਰਸਾਈਕਲ ਤੇ ਜੇ ਹੋਰ ਜਿਹੜੇ 4 ਵੀਲਰ ਦੇ ਉੱਤੇ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ ਫਿਰ ਵੀ ਲੀਡਰ ਹੈ ਰਾਤ ਨੂੰ ਕੋਈ ਚੋਰੀ ਦਾ ਸਮਾਨ ਢੋਂਦਾ ਪਿੱਛੇ ਸਾਨੂੰ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਜਿਹੜਾ ਸਾਡਾ ਕ੍ਰਾਈਮ ਰੇਟ ਕਿਸੇ ਦੇ ਘੱਟ ਹੋਇਆ ਉਹ ਅਸੀਂ ਮਤਲਬ ਅੰਡਰ ਕਵਰ ਜਿਹੜੇ ਆਪਣੇ ਅਫੀਸਰ ਲਾਏ ਹੁੰਦੇ ਉਸ ਤੋਂ ਇਲਾਵਾ ਵਿਜੀਬਲ ਨਾਕੇ ਤਾਂ ਤੁਸੀਂ ਦੇਖਦੇ ਹੋ ਜਿੱਚ ਕਾਫੀ ਵੈਕਲ ਇੰਪੌਂਡ ਕੀਤੇ ਜਾਂਦੇ ਬਿਨਾਂ ਕਾਬਜਾ ਸਪੈਸ਼ਲ ਜਿਹੜੇ ਯੰਗਸਟਰ ਉਮਰੇ ਆ ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਾਹ ਰੱਖ ਕਾਲੀਕ ਬੜੀ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ ਕਿ ਜਿਲ੍ਹਾ ਰਵਿੰਦਰ ਨਾਲਿਕ ਅਪਰੜ ਪੜਿਆ ਗਿਆ ਉਹਦੇ ਬਾਰੇ ਤੁਹਾਨੂੰ ਅੱਜ ਕੱਲ ਗੱਲ ਕਰਾਂਗੇ ਜੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੋਈ ਜੀ ਇੰਟਰਨਲ ਸਕਿਉਰਟੀ ਨੂੰ ਲੈ ਕੇ ਹੋਰ ਕੋਈ ਵਿਕਸਪਨ ਹੋ ਰਿਹਾ ਜਾਂ ਮੇਰੇ ਤੱਕੰ ਜੀ ਲੱਗ ਰਿਹਾ ਜਿੱਤੇ ਕੰਮ ਕਰਦੀ ਹੋਊਗਾ ਦੇਖੋ ਲੋਕਾਂ ਦਾ ਮੈਂ ਖਾਸ ਅਪੀਲ ਕਰਦਾ ਰਹਿਣਾ ਸਾਨੂੰ ਬਹੁਤ ਸਹਿਯੋਗ ਮਿਲਦਾ ਗੁਰੂ ਨਗਰੀ ਵਾਸੀਆਂ ਤੋਂ ਹਮੇਸ਼ਾ ਤੁਹਾਡੇ ਵੱਲੋਂ ਵੀ ਸਾਰੇ মিডিਆ ਵੱਲੋਂ ਸਾਨੂੰ ਇਨਫੋਰਮੇਸ਼ਨ ਜੂ ਪਾਸ ਕਰਦੇ ਰਹੇ ਜਦੋਂ ਵੀ ਉਹਨਾਂ ਨੂੰ ਕੋਈ ਸਸਪੀਸ਼ਸ ਬੰਦਾ ਦਿਖੇ ਜਾਂ ਸਿਸਪੀਸ਼ੀਜ਼ ਆਬਜੈਕਟ ਦੇਖੇ ਚੀਜ਼ ਦੇਖੇ ਸਾਡਾ ਜ਼ਰੂਰ ਸ਼ਿਰਕਤ ਹੈ ਪੁਰਾਣੇ ਸਕੇ ਨੇ ਸਾਰੇ ਫੰਕਸ਼ਨ ਸੋਲਵ ਕਰ ਦਿੱਤੇ ਗਏ ਨੇ ਜਿਸ ਤੋਂ ਇਲਾਵਾ ਥੱਲੇ ਹੋਰ ਅਸਟਾ ਦੇ ਕਟੜਾ ਵਾਂ ਦਾ ਹੋ ਕੋਈ ਸਪੈਸ਼ੀਜ਼ ਕਿਉਂ ਹੈ ਕਿਹੜੀਆਂ ਕ੍ਰਿਆ ਹੋਏ ਤੇਨੀ ਟੀਮ ਬੈਠੀ ਕਿਉਂ ਤੋਂ ਅਸੀਂ ਸਾਰੇ ਅੱਜ ਵੀ ਸਾਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਕਿਹਾ ਕਿ ਸਾਰੇ ਥ੍ਰੈਟਨ ਪਰਸਨ ਦੀ ਸਿਕਿਉਰਟੀ ਕੋ ਅਸੀਂ ਕਾਇਮ ਰੱਖਦੇ ਰਹਿੰਦੇ ਆ ਅੱਜ ਫੇਰ ਕਰਵਾ ਰਹੇ ਉਹ ਭਾਈ ਦੇਗੀ ਸਿਕਿਉਰਟੀ ਕੇ ਉਹ ਤਾਂ ਡਿਪੈਂਡ ਕਰਦਾ ਉਹ ਤਾਂ ਆਨ ਗੋਇੰਗ ਪ੍ਰੋਸੈਸ ਹੈ ਜੀ ਵਧਾਣਾ ਹੀ ਕਟਾਉਣੀ ਹੈ ਪ੍ਰੋਜੈਕਟ ਪਰਸਪੈਕਸ਼ਨ ਦੇ ਮੁਤਾਬਕ ਚੱਲਦੀ ਹੈ ਓਵਰਆਲ ਛੋਟੀ ਨੂੰ ਅਸੀਂ ਉਹਦਾ ਐਨਲਿਸਿਸ ਕਰਾਉਣਾ ਉਹਦੀ ਚੈਕਿੰਗ ਕਰਾਉਣੀ ਉਹ ਡਿਫਰੈਂਟ ਹੈ ਸਰ ਬੈਟਰੀ ਦੇ ਚਾਰਜਰ ਨੇ ਜਿਹੜੇ ਉਹਦੀ ਆਇਡੈਂਟੀਫਿਕੇਸ਼ਨ ਦੇਖੋ ਆਪਾਂ ਤਾਂ ਤੁਹਾਨੂੰ ਪਤਾ ਹੀ ਐ ਅੰਮ੍ਰਿਤਸਰ ਚਾਪ ਨੰਬਰ ਲਾਏ ਆ ਸੋ ਮੈਂ ਤੁਹਾਡੇ ਰਾਹੀਂ ਸਾਰੇ ਵਾਸੀਆਂ ਨੂੰ ਇਹ ਅੰਮ੍ਰਿਤ ਗੁਰੂ ਨਗਰੀ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਜਿੱਥੇ ਤੁਹਾਨੂੰ ਬਿਨਾਂ ਨੰਬਰ ਵਾਲਾ ਮਿਲਦਾ ਸੀ ਆਲਰੇਡੀ ਐਸਐਚਓ ਦੀ ਬਿਲਡਿੰਗ ਤੇ ਕੱਲ ਕੀਤੀ ਸੀ ਗੱਲ ਕਿ ਜਿੱਥੇ ਵੀ ਹੋ ਗਿਆ ਹੈ ਉਹਨੇ ਬਾਉਂਡ ਕਰੋ ਸੋ that ਵਿਦਾਊਟ ਨੰਬਰ ਕੋਈ ਵੀ ਜਿਹੜਾ ਹੈ ਉਹ ਅਪਲਾਈ ਨਾ ਕਰੇ ਹੈਜੀ ਬਿਲ ਫਾਰਮ ਵੀ ਬਣਾਈਏ ਬਣਾਈਏ ਨਾ ਦੇਖੋ ਉਹ ਵੀ ਦੇਖ ਲੈਣੇ ਆਪਾਂ ਆਟੋ ਵਾਲਿਆਂ ਦੀ ਪਰ ਅਸੀਂ ਨੰਬਰ ਜਰੂਰ ਹੋਣਾ ਉਹਦਾ ਫੋਨ ਨੰਬਰ ਡਿਸਪਲੇ ਕਰਨਾ ਮੈਨਿਟਰੀ ਕਰਾਇਆ ਅਗੇ ਨੂੰ ਇਨਸ਼ੋਰ ਕਰਾ